ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਡਾਕਟਰ ਹਰਮਨ ਜੀਰਾ। ਦੋਸਤੋ, ਦੇਸੀ ਘਿਓ ਨੂੰ ਵਰਤਣ ਦਾ ਸਹੀ ਢੰਗ ਕਿਹੜਾ ਹੈ? ਅੱਜ ਅਸੀਂ ਉਹਨਾਂ ਤਿੰਨ ਤਰੀਕਿਆਂ ਦੀ ਗੱਲ ਕਰਾਂਗੇ ਤੇ ਤਿੰਨਾਂ ਚੋਂ ਜਾਣਾਂਗੇ ਕਿ ਕਿਹੜੇ ਤਰੀਕੇ ਨਾਲ ਸਾਨੂੰ ਸਭ ਤੋਂ ਵੱਧ ਲਾਭ ਮਿਲਦੇ ਆ। ਇਹਦੇ ਨਾਲ ਨਾਲ ਦੋਸਤੋ, ਦੇਸੀ ਘਿਓ ਨੂੰ ਖਾਣ ਨਾਲ ਰੋਜ਼ਾਨਾ ਸਾਡੀ ਸਿਹਤ ਨੂੰ ਕੀ ਫਾਇਦੇ ਮਿਲਦੇ ਆ, ਉਹਨਾਂ ਬਾਰੇ ਵੀ ਜਾਣਾਂਗੇ। ਤੇ ਦੋਸਤੋ, ਕਾਫੀ ਲੋਕਾਂ ਦੇ ਦਿਮਾਗ 'ਚ ਇਹ ਵੀ ਆ ਵੀ ਦੇਸੀ ਘਿਓ ਕੀ ਦਿਲ ਦੀ ਸਿਹਤ ਵਾਸਤੇ ਚੰਗਾ ਹੈ ਜਾਂ ਮਾੜਾ ਹੈ, ਕੀ ਇਹ ਕਿਤੇ ਸਾਡੀ ਖੂਨ 'ਚ ਚਰਬੀ ਨੂੰ ਤਾਂ ਨਹੀਂ ਵਧਾਉਂਦਾ? ਸੋ ਇਹਨਾਂ ਸਾਰੇ ਸਵਾਲਾਂ ਦਾ ਜਵਾਬ ਵੀ ਲੱਭਾਂਗੇ। ਸੋ ਦੋਸਤੋ, ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਜਾਣਕਾਰੀ ਨੂੰ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਇਸ ਵੀਡੀਓ ਨੂੰ ਸ਼ੇਅਰ ਕਰਕੇ। ਦੋਸਤੋ, ਦੇਸੀ ਘਿਓ ਨੂੰ ਵਰਤਣ ਦੇ ਮੇਨ ਤਿੰਨ ਤਰੀਕੇ ਆ। ਜਾਂ ਤਾਂ ਅਸੀਂ ਇਹਦੇ ਵਿੱਚ ਆਪਣੇ ਖਾਣੇ ਨੂੰ ਬਣਾ ਲਈਏ, ਜਿਵੇਂ ਤੜਕਾ ਲਾ ਲਈਏ ਦੇਸੀ ਘਿਓ ਦਾ, ਜਾਂ ਅਸੀਂ ਖਾਣਾ ਬਣਨ ਤੋਂ ਬਾਅਦ ਉੱਪਰੋਂ ਸਬਜ਼ੀ 'ਚ ਪਾ ਲਈਏ ਜਾਂ ਰੋਟੀ ਤੇ ਲਾ ਲਈਏ, ਜਾਂ ਦੋਸਤੋ ਅਸੀਂ ਖਾਣਾ ਖਾਣ ਤੋਂ ਪਹਿਲਾਂ ਇੱਕ ਚਮਚਾ ਇੱਕ ਚਮਚਾ ਦੇਸੀ ਘਿਓ ਦਾ ਵੈਸੇ ਹੀ ਖਾ ਲਈਏ। ਸੋ ਦੋਸਤੋ, ਆਓ ਜਾਣਦੇ ਵੀ ਇਹ ਤਰੀਕਿਆਂ ਵਿੱਚ ਸਾਨੂੰ ਕੀ ਕੀ ਲਾਭ ਮਿਲਦੇ ਤੇ ਕੀ ਕੀ ਨੁਕਸਾਨ ਮਿਲਦੇ ਸਾਡੀ ਸਿਹਤ ਨੂੰ। ਦੋਸਤੋ, ਜਦੋਂ ਅਸੀਂ ਦੇਸੀ ਘਿਓ ਦੇ ਵਿੱਚ ਖਾਣਾ ਬਣਾਉਂਦੇ ਆ ਤਾਂ ਇਹਦੇ ਵਿੱਚ ਸਾਨੂੰ ਫਾਇਦੇ ਮਿਲਣ ਦੀ ਬਜਾਏ ਕੁਝ ਨੁਕਸਾਨ ਮਿਲਦੇ ਆ, ਕਿਉਂਕਿ ਜਦੋਂ ਦੇਸੀ ਘਿਓ ਨੂੰ ਖਾਣਾ ਬਣਾਉਣ ਲਈ ਤੇਜ਼ ਹੀਟ ਤੇ, ਕਹਿ ਲਓ ਵੀ ਗਰਮ ਹੀਟ ਤੇ ਇਹਨੂੰ ਬਣਾਇਆ ਜਾਂਦਾ ਏ, ਤਾਂ ਦੇਸੀ ਘਿਓ ਦੇ ਵਿਚਲਾ ਜਿਹੜਾ ਸੈਚੂਰੇਟਡ ਫੈਟ ਹੁੰਦਾ ਏ ਉਹ ਹੌਲੀ ਹੌਲੀ ਟਰਾਂਸ ਫੈਟ ਵਿੱਚ ਬਦਲਣਾ ਸ਼ੁਰੂ ਹੋ ਜਾਂਦਾ, ਜਿਹਦੇ ਕਰਕੇ ਸਾਡੀ ਸਿਹਤ ਨੂੰ ਬੜੇ ਹਾਨੀਕਾਰਕ ਨੁਕਸਾਨ ਪਹੁੰਚਦੇ, ਖਾਸ ਕਰ ਸਾਡੇ ਦਿਲ ਦੀ ਸਿਹਤ ਨੂੰ। ਕਿਉਂਕਿ ਦੋਸਤੋ, ਟਰਾਂਸ ਫੈਟ ਜਿਹੜਾ ਹੁੰਦਾ ਉਹ ਸਾਡੀਆਂ ਖੂਨ ਦੀਆਂ ਨਸਾਂ 'ਚ ਜੰਮ ਕੇ ਕਲੌਟ ਬਣਾ ਦਿੰਦਾ, ਪਲੈਕਿੰਗ ਕਰਦਾ ਏ ਤੇ ਸਾਡੀਆਂ ਨਸਾਂ ਨੂੰ ਬਲੌਕ ਕਰਨ ਦੀ ਤਾਕਤ ਰੱਖਦਾ, ਜਿਹਦੇ ਨਾਲ ਅੱਗੇ ਸਾਨੂੰ ਦਿਲ ਦੇ ਰੋਗਾਂ ਦਾ ਖਤਰਾ ਵੱਧ ਜਾਂਦਾ ਏ। ਸੋ ਹਮੇਸ਼ਾ ਸਾਨੂੰ ਦੇਸੀ ਘਿਓ ਕੱਚਾ ਹੀ ਵਰਤਣਾ ਚਾਹੀਦਾ ਏ, ਭਾਵ ਜਾਂ ਤਾਂ ਸਬਜ਼ੀ 'ਚ ਇਹਨੂੰ ਇੱਕ ਚਮਚਾ ਪਾ ਲਓ ਜਾਂ ਐਨ ਰੋਟੀ ਨੂੰ ਚੋਪੜ ਲਓ ਦੇਸੀ ਘਿਓ ਨਾਲ, ਜਾਂ ਫਿਰ ਤੁਸੀਂ ਦੇਸੀ ਘਿਓ ਕਹਿ ਲਓ ਵੀ ਸਵੇਰ ਵੇਲੇ ਇੱਕ ਚਮਚਾ ਨਿਗਲ ਲਓ ਜਾਂ ਫਿਰ ਰੋਟੀ ਤੋਂ ਪਹਿਲਾਂ ਇੱਕ ਚਮਚਾ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ, ਅੱਗੇ ਗੱਲ ਕਰਾਂਗੇ ਵੀ ਰੋਟੀ ਨੂੰ ਚੋਪੜਨ ਨਾਲ ਸਾਨੂੰ ਕੀ ਲਾਭ ਮਿਲਦੇ, ਖਾਸ ਕਰ ਸ਼ੂਗਰ ਦੇ ਮਰੀਜ਼ਾਂ ਵਾਸਤੇ। ਸੋ ਉਸ ਤੋਂ ਪਹਿਲਾਂ ਅਸੀਂ ਇਸ ਟੌਪਿਕ ਤੇ ਗੱਲ ਕਰਦੇ ਹਾਂ ਵੀ ਜੇ ਅਸੀਂ ਸਵੇਰੇ ਨਿਰਣੇ ਕਾਲਜੇ ਦੇਸੀ ਘਿਓ ਇੱਕ ਚਮਚਾ ਖਾਂਦੇ ਤਾਂ ਸਾਨੂੰ ਉਹ ਕਿਹੜੇ ਲਾਭ ਮਿਲਦੇ। ਦੋਸਤੋ, ਪੁਰਾਣੇ ਜ਼ਮਾਨੇ ਤੋਂ ਹੀ ਕਈ ਲੋਕਾਂ ਨੂੰ ਆਦਤ ਹੁੰਦੀ ਸੀ ਕਿ ਸਵੇਰੇ ਜਦੋਂ ਉੱਠਦੇ ਸੀ ਤਾਂ ਸਭ ਤੋਂ ਪਹਿਲਾਂ ਪਾਣੀ ਪੀਣ ਤੋਂ ਵੀ ਪਹਿਲਾਂ ਉਹ ਦੇਸੀ ਘਿਓ ਦਾ ਚਮਚਾ ਕਹਿ ਲਓ ਵੀ ਖਾਂਦੇ ਸੀਗੇ। ਉਹਦਾ ਦੋਸਤੋ ਕੀ ਲਾਭ ਮਿਲਦਾ ਸੀ ਸਾਡੇ ਸਰੀਰ ਨੂੰ? ਅਸਲ ਜਦੋਂ ਸਵੇਰੇ ਅਸੀਂ ਖਾਲੀ ਪੇਟ ਦੇਸੀ ਘਿਓ ਲੈ ਲੈਂਦੇ ਹਾਂ ਇੱਕ ਚਮਚਾ, ਤਾਂ ਉਹਦੇ ਨਾਲ ਸਾਡੇ ਜਿਹੜੇ ਇੱਕ ਤਾਂ ਡਾਈਜੈਸਟਿਵ ਜੂਸ ਆ ਜਿਹੜੇ ਉਹ ਬੜੀ ਵਧੀਆ ਤਰੀਕੇ ਨਾਲ ਬਣਦੇ ਆ, ਜਦੋਂ ਅਸੀਂ ਖਾਣਾ ਖਾਂਦੇ ਤਾਂ ਉਹ ਹਜਮ ਬਹੁਤ ਵਧੀਆ ਹੁੰਦਾ। ਨੰਬਰ ਦੋ ਦੋਸਤੋ, ਉਹਦੇ ਨਾਲ ਸਾਡਾ ਜਿਹੜਾ ਮੈਟਾਬੋਲਿਜ਼ਮ ਆ ਉਹ ਫਾਸਟ ਹੋ ਜਾਂਦਾ ਹੈ। ਸੋ ਇਸ ਤਰ੍ਹਾਂ ਦੇਸੀ ਘਿਓ ਵਰਤਣ ਨਾਲ ਸਾਡਾ ਭਾਰ ਬੜੀ ਜਲਦੀ ਘਟਦਾ ਹੈ, ਸਾਡਾ ਮੈਟਾਬੋਲਿਜ਼ਮ ਤੇਜ਼ ਹੋ ਜਾਂਦਾ ਹੈ, ਜਿੰਨੀਆਂ ਅਸੀਂ ਕੈਲਰੀਜ਼ ਲੈਂਦੇ ਆ ਪੂਰਾ ਦਿਨ ਉਹ ਬੜੀ ਜਲਦੀ ਬਲਦੀਆਂ ਏ। ਸੋ ਇਹਦਾ ਇੱਕ ਇਹ ਵੀ ਫਾਇਦਾ ਰਹਿੰਦਾ।
ਤੇ ਦੋਸਤੋ, ਜਿਹੜੇ ਲੋਕ ਖਾਣਾ ਖਾਣ ਤੋਂ ਪਹਿਲਾਂ ਇੱਕ ਚਮਚਾ ਦੇਸੀ ਘਿਓ ਦਾ ਲੈਂਦੇ ਆ, ਉਹਨਾਂ 'ਚ ਇਹ ਹੁੰਦਾ ਵੀ ਜਿਹੜਾ ਖਾਣਾ ਏ ਉਹ ਬੜੀ ਜਲਦੀ ਹਜਮ ਹੁੰਦਾ ਏ, ਕਿਉਂਕਿ ਜਿਹੜੇ ਭੋਜਨ ਨੂੰ ਪਚਾਉਣ ਵਾਲੇ ਕਹਿ ਲਓ ਵੀ ਪਾਚਕ ਜੂਸ ਆ, ਉਹ ਬੜੇ ਵਧੀਆ ਤਰੀਕੇ ਨਾਲ ਬਣਦੇ, ਜਿਹਦੇ ਨਾਲ ਖਾਣਾ ਬੜੀ ਜਲਦੀ ਹਜਮ ਹੋ ਜਾਂਦਾ ਏ। ਤੇ ਇੱਕ ਇਹ ਸਾਡੇ ਮਿਹਦੇ ਤੇ ਵੀ ਇੱਕ ਲੇਅਰ ਬਣਾ ਲੈਂਦਾ ਏ। ਸੋ ਇਹਦੇ ਨਾਲ ਸਾਡੀ ਜਿਹੜੀ ਅੰਦਰਲੀ ਅੰਤੜੀਆਂ ਨੂੰ ਵੀ ਤਾਕਤ ਮਿਲਦੀ ਆ, ਮਜ਼ਬੂਤ ਹੁੰਦੀਆਂ ਏ ਤੇ ਕਬਜ਼ ਦੀ ਪਰੇਸ਼ਾਨੀ ਤੋਂ ਵੀ ਸਾਨੂੰ ਬੜੀ ਰਾਹਤ ਮਿਲਦੀ ਆ। ਸੋ ਦੋਸਤੋ, ਆਓ ਹੁਣ ਅਸੀਂ ਗੱਲ ਕਰਦੇ ਵੀ ਜਿਹੜੇ ਸ਼ੂਗਰ ਦੇ ਮਰੀਜ਼ ਆ, ਕੀ ਉਹ ਰੋਟੀ ਚੋਪੜ ਕੇ ਖਾ ਸਕਦੇ ਆ? ਦੋਸਤੋ, ਅਸਲ ਵਿੱਚ ਅਸਲ ਸੱਚਾਈ ਇਹ ਵੀ ਜਦੋਂ ਅਸੀਂ ਰੋਟੀ ਨੂੰ ਚੋਪੜਦੇ ਦੇਸੀ ਘਿਓ ਨਾਲ, ਦੇਸੀ ਘਿਓ ਨਾਲ ਚੋਪੜਨ ਦੇ ਨਾਲ ਰੋਟੀ ਦਾ ਜਿਹੜਾ ਗਲਾਈਸੈਮਿਕ ਇੰਡੈਕਸ ਆ ਉਹ ਘੱਟ ਹੋ ਜਾਂਦਾ ਹੈ। ਗਲਾਈਸੈਮਿਕ ਇੰਡੈਕਸ ਹੁੰਦਾ ਕੀ ਆ? ਜਿੰਨਾ ਵੱਧ ਹੋਊਗਾ ਜਿਹੜੇ ਭੋਜਨ ਦਾ ਗਲਾਈਸੈਮਿਕ ਇੰਡੈਕਸ, ਓਨਾ ਹੀ ਸ਼ੂਗਰ ਦੇ ਮਰੀਜ਼ਾਂ ਲਈ ਉਹ ਭੋਜਨ ਹਾਨੀਕਾਰਕ ਹੋਊਗਾ, ਉਹ ਸਾਡੇ ਖੂਨ 'ਚ ਜਾ ਕੇ ਓਨੀ ਵੱਧ ਸ਼ੂਗਰ ਬਣਾਊਗਾ। ਪਰ ਕਣਕ ਦਾ ਗਲਾਈਸੈਮਿਕ ਇੰਡੈਕਸ ਬਹੁਤ ਘੱਟ ਹੋ ਜਾਂਦਾ ਜਦੋਂ ਅਸੀਂ ਕਣਕ ਦੀ ਰੋਟੀ ਨੂੰ ਚੋਪੜ ਲੈਂਦੇ ਦੇਸੀ ਘਿਓ ਦੇ ਨਾਲ। ਸੋ ਇਹ ਇਸ ਤਰ੍ਹਾਂ ਦੀ ਰੋਟੀ ਜੇ ਸ਼ੂਗਰ ਦੇ ਮਰੀਜ਼ ਖਾਣਗੇ ਤਾਂ ਇੱਕ ਤਾਂ ਉਹਨਾਂ ਦੇ ਹਜਮ ਬੜੀ ਵਧੀਆ ਜਲਦੀ ਹੋ ਜਾਊਗੀ, ਇਹਦੇ ਨਾਲ ਨਾਲ ਉਹ ਉਹਨਾਂ ਦੇ ਖੂਨ 'ਚ ਜਿਹੜਾ ਸ਼ੂਗਰ ਦਾ ਲੈਵਲ ਆ ਉਹਨੂੰ ਵਧਾਊਗੀ ਨਹੀਂ, ਸਗੋਂ ਘੱਟ ਕਰਨ 'ਚ ਸਹਾਇਤਾ ਕਰੂਗੀ। ਸੋ ਦੋਸਤੋ, ਸ਼ੂਗਰ ਦੇ ਮਰੀਜ਼ਾਂ ਨੂੰ ਹਮੇਸ਼ਾ ਰੋਟੀ ਨੂੰ ਚੋਪੜ ਕੇ ਹੀ ਖਾਣਾ ਚਾਹੀਦਾ ਹੈ ਤੇ ਉਹ ਸਬਜ਼ੀ ਵਿੱਚ ਵੀ ਇਹਦਾ ਇਸਤੇਮਾਲ ਕਰ ਸਕਦੇ ਆ। ਇਹਦੇ ਨਾਲ ਵੀ ਜਿਹੜਾ ਗਲਾਈਸੈਮਿਕ ਇੰਡੈਕਸ ਆ ਭੋਜਨ ਦਾ ਉਹ ਹੇਠਾਂ ਚਲਾ ਜਾਂਦਾ ਹੈ। ਸੋ ਹਮੇਸ਼ਾ ਕਹਿ ਲਓ ਵੀ ਕੱਚਾ ਦੇਸੀ ਘਿਓ ਉੱਪਰੋਂ ਪਾਉਣਾ ਚਾਹੀਦਾ ਖਾਣੇ 'ਚ, ਨਾ ਕਿ ਖਾਣਾ ਬਣਾਉਣ ਲਈ ਇਹਦੀ ਵਰਤੋਂ ਕਰਨੀ ਚਾਹੀਦੀ ਆ। ਸੋ ਆਓ ਦੋਸਤੋ, ਹੁਣ ਹੋਰ ਕਹਿ ਲਓ ਵੀ ਹੈਰਾਨ ਕਰਨ ਵਾਲੇ ਫਾਇਦਿਆਂ ਬਾਰੇ ਜਾਣਦੇ ਹਾਂ ਵੀ ਜੇ ਅਸੀਂ ਰੋਜ਼ਾਨਾ ਦੇਸੀ ਘਿਓ ਵਰਤਾਂਗੇ ਤਾਂ ਸਾਡੀ ਸਿਹਤ ਨੂੰ ਕੀ ਕੀ ਲਾਭ ਮਿਲਦੇ। ਦੋਸਤੋ, ਪਹਿਲਾਂ ਤਾਂ ਦਿਲ ਦੀ ਸਿਹਤ ਬਾਰੇ ਗੱਲ ਕਰ ਲੈਂਦੇ। ਦੋਸਤੋ, ਦੇਸੀ ਘਿਓ ਦੇ ਵਿੱਚ ਇੱਕ ਲਿਨੋਲਿਕ ਐਸਿਡ ਪਾਇਆ ਜਾਂਦਾ ਹੈ। ਲਿਨੋਲਿਕ ਐਸਿਡ ਹੋਣ ਕਰਕੇ ਇਹ ਕੋਲੇਸਟ੍ਰੋਲ ਨੂੰ ਵੀ ਸਾਡੇ ਖੂਨ 'ਚ ਘੱਟ ਕਰਦਾ ਏ ਤੇ ਸਾਡੇ ਜਿਹੜੀ ਖੂਨ ਦੀਆਂ ਨਸਾਂ ਏ ਉਹਨਾਂ ਨੂੰ ਵੀ ਮਜ਼ਬੂਤੀ ਦਿੰਦਾ, ਤਾਕਤ ਦਿੰਦਾ, ਸਾਡੀ ਬਲੱਡ ਸਰਕੂਲੇਸ਼ਨ ਨੂੰ ਵੀ ਸਹੀ ਬਣਾਉਂਦਾ, ਜਿਹਦੇ ਕਰਕੇ ਓਵਰਆਲ ਸਾਡੇ ਦਿਲ ਦੀ ਸਿਹਤ ਲਈ ਇਹ ਬੜਾ ਵਧੀਆ ਮੰਨਿਆ ਗਿਆ। ਸੋ ਜੇ ਅਸੀਂ ਇੱਕ ਲਿਮਟਿਡ ਮਾਤਰਾ 'ਚ ਲਵਾਂਗੇ ਤਾਂ ਇਹਦੇ ਨਾਲ ਸਾਡਾ ਕੋਲੇਸਟ੍ਰੋਲ ਸਗੋਂ ਘਟੂਗਾ, ਜਿਹੜਾ ਮਾੜਾ ਕੋਲੇਸਟ੍ਰੋਲ ਐਲ ਡੀ ਐਲ ਤੇ ਚੰਗਾ ਕੋਲੇਸਟ੍ਰੋਲ ਐਚ ਡੀ ਐਲ ਉਹ ਸਗੋਂ ਵੱਧਦਾ ਏ। ਸੋ ਅੱਗੇ ਅਸੀਂ ਇਹਦੀ ਮਾਤਰਾ ਦੀ ਵੀ ਗੱਲ ਕਰਾਂਗੇ ਵੀ ਸਾਨੂੰ ਰੋਜ਼ਾਨਾ ਕਿੰਨੀ ਮਾਤਰਾ 'ਚ ਦੇਸੀ ਘਿਓ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਸੋ ਦੋਸਤੋ, ਦਿਲ ਦੇ ਸਿਹਤ ਲਈ ਵੀ ਇਹ ਚੰਗਾ ਹੈ। ਉਸ ਤੋਂ ਬਾਅਦ ਜਿਹੜੇ ਲੋਕਾਂ ਨੇ ਆਪਦੇ ਭਾਰ ਨੂੰ ਘੱਟ ਕਰਨਾ, ਉਹਨਾਂ ਲਈ ਵੀ ਦੇਸੀ ਘਿਓ ਸਗੋਂ ਫਾਇਦੇਮੰਦ ਆ। ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਊਗੀ ਵੀ ਦੇਸੀ ਘਿਓ ਸਗੋਂ ਸਾਡਾ ਭਾਰ ਵਧਾਉਣ ਦੀ ਬਜਾਏ ਘੱਟ ਕਰਦਾ ਏ। ਇਹ 'ਚ ਇੱਕ ਬੁਟਾਇਰਿਕ ਐਸਿਡ ਪਾਇਆ ਜਾਂਦਾ ਏ, ਜਿਹਦੇ ਕਰਕੇ ਇਹ ਇੱਕ ਤਾਂ ਐਂਟੀ ਇਨਫਲੇਮੇਟਰੀ ਗੁਣ ਰੱਖਦਾ ਏ। ਭਾਵ ਸਾਡੇ ਜੇ ਕੋਈ ਸੱਟ ਵੱਜਦੀ, ਜੇ ਅਸੀਂ ਉਹ 'ਤੇ ਵੀ ਦੇਸੀ ਘਿਓ ਦੀ ਮਾਲਿਸ਼ ਕਰਦੇ ਤਾਂ ਸਾਨੂੰ ਬੜੀ ਜਲਦੀ ਦਰਦ ਤੋਂ ਰਾਹਤ ਮਿਲਦੀ। ਤੇ ਦੋਸਤੋ, ਨੰਬਰ ਦੋ, ਇਹਦੇ ਵਿੱਚ ਭਾਰ ਨੂੰ ਘੱਟ ਕਰਨ ਲਈ ਅਨਸੈਚੂਰੇਟਡ ਫੈਟੀ ਐਸਿਡ ਪਾਏ ਜਾਂਦੇ ਆ, ਜਿਹੜੇ ਸਾਡੇ ਕਹਿ ਲਓ ਵੀ ਇੱਕ ਤਾਂ ਖੂਨ 'ਚ ਚਰਬੀ ਨੂੰ ਵੀ ਘਟਾਉਂਦੇ ਆ ਤੇ ਸਾਡੇ ਜਿਹੜੀ ਫੈਟ ਵਾਧੂ ਜਮ੍ਹਾਂ ਹੋਈ ਆ ਉਹਨੂੰ ਬਰਨ ਕਰਨ ਦੀ, ਬਾਲਣ ਦੀ ਤਾਕਤ ਰੱਖਦੇ ਆ। ਸੋ ਦੋਸਤੋ, ਜਿਨ੍ਹਾਂ ਲੋਕਾਂ ਨੇ ਭਾਰ ਨੂੰ ਘੱਟ ਕਰਨਾ ਹੈ ਉਹਨਾਂ ਨੂੰ ਸਗੋਂ ਦੇਸੀ ਘਿਓ ਆਪਦੀ ਡਾਈਟ ਵਿੱਚ ਸ਼ਾਮਲ ਜ਼ਰੂਰ ਕਰਨਾ ਚਾਹੀਦਾ ਹੈ, ਉਹਨਾਂ ਦਾ ਭਾਰ ਬੜੀ ਜਲਦੀ ਘਟੂਗਾ। ਤੇ ਦੋਸਤੋ, ਦੇਸੀ ਘਿਓ ਸਾਡੇ ਦਿਮਾਗ ਦੀ ਸਿਹਤ ਲਈ ਵੀ ਬੜਾ ਫਾਇਦੇਮੰਦ ਮੰਨਿਆ ਜਾਂਦਾ। ਸਾਡੇ ਬ੍ਰੇਨ ਨੂੰ ਜਿਹੜੇ ਫੈਟ ਚਾਹੀਦੇ ਹੁੰਦੇ ਆ, ਵਧੀਆ ਫੈਟ, ਉਹ ਦੇਸੀ ਘਿਓ 'ਚ ਪਾਏ ਜਾਂਦੇ ਆ। ਸੋ ਇਹ ਸਾਡੇ ਬ੍ਰੇਨ ਨੂੰ ਵੀ ਤਾਕਤ ਦਿੰਦਾ, ਸਾਡੇ ਬ੍ਰੇਨ ਦੇ ਸੈੱਲਾਂ ਨੂੰ ਵੀ ਤਾਕਤ ਦਿੰਦਾ ਏ। ਸੋ ਇਹ ਸਾਡੀ ਯਾਦਾਸ਼ਤ ਨੂੰ ਵਧੀਆ ਬਣਾਉਂਦਾ ਏ। ਸੋ ਸਾਨੂੰ ਕਹਿ ਲਓ ਵੀ ਜਿਹੜੇ ਬੱਚੇ ਪੜ੍ਹਨ ਵਾਲੇ ਉਹਨਾਂ ਨੂੰ ਤਾਂ ਖਾਸ ਕਰਕੇ ਦੇਸੀ ਘਿਓ ਦਾ ਜ਼ਰੂਰ ਇਸਤੇਮਾਲ ਕਰਨਾ ਚਾਹੀਦਾ ਏ, ਤਾਂ ਜੋ ਉਹਨਾਂ ਦੀ ਬ੍ਰੇਨ ਦੀ ਜਿਹੜੀ ਡਿਵੈਲਪਮੈਂਟ ਆ ਉਹ ਵਧੀਆ ਹੋ ਸਕੇ। ਤੇ ਦੋਸਤੋ, ਇਹ ਸਾਡੀ ਇਮਿਊਨਿਟੀ ਨੂੰ ਬਿਮਾਰੀਆਂ ਨਾਲ ਲੜਨ ਦੀ ਤਾਕਤ ਨੂੰ ਵੀ ਵਧਾਉਂਦਾ ਏ, ਸਾਡੇ ਇਮਿਊਨ ਸਿਸਟਮ ਨੂੰ ਸਟਰੋਂਗ ਬਣਾਉਂਦਾ ਏ ਦੇਸੀ ਘਿਓ। ਸੋ ਇਹ ਜਿਹੜੇ ਮਿੱਥ ਆ ਸਾਰੇ, ਗਲਤ ਫਹਿਮੀਆਂ ਇਹ ਵੀ ਸਾਡਾ ਭਾਰ ਵਧਾਉਂਦਾ ਏ, ਸਾਡੇ ਖੂਨ 'ਚ ਚਰਬੀ ਵਧਾਉਂਦਾ, ਪਰ ਜੇ ਇਹਦੀ ਸਹੀ ਮਾਤਰਾ 'ਚ ਅਸੀਂ ਇਹਦਾ ਇਸਤੇਮਾਲ ਕਰੀਏ ਤਾਂ ਸਗੋਂ ਇਹ ਸਾਡੇ ਦਿਲ ਦੀ ਸਿਹਤ ਲਈ ਵੀ ਚੰਗਾ ਏ, ਸਾਡੇ ਭਾਰ ਨੂੰ ਵੀ ਘੱਟ ਕਰਦਾ ਏ ਤੇ ਸ਼ੂਗਰ ਦੇ ਮਰੀਜ਼ਾਂ ਲਈ ਵੀ ਵਧੀਆ। ਦੋਸਤੋ, ਆਓ ਜਾਣਦੇ ਵੀ ਇਹਦੀ ਸਹੀ ਮਾਤਰਾ ਕਿੰਨੀ ਹੋਣੀ ਚਾਹੀਦੀ ਆ। ਦੋਸਤੋ, ਰੋਜ਼ਾਨਾ ਅਸੀਂ ਦੇਸੀ ਘਿਓ ਇੱਕ ਜਾਂ ਦੋ ਚਮਚੇ ਇਹਦਾ ਸੇਵਨ ਕਰ ਸਕਦੇ ਹਾਂ, ਜਿਹੜੇ ਲੋਕ ਕਹਿ ਲਓ ਵੀ ਹਲਕੀ ਫੁਲਕੀ ਕਸਰਤ ਕਰਦੇ ਆ ਜਾਂ ਬਿਲਕੁਲ ਬੈਠਣ ਦਾ ਕੰਮ ਆ ਜਿਨ੍ਹਾਂ ਦਾ। ਪਰ ਜਿਹੜੇ ਲੋਕ ਵਧੀਆ ਤਰੀਕੇ ਨਾਲ ਵਰਜਿਸ਼ ਕਰਦੇ, ਦਿਨ 'ਚ ਤੀਹ ਤੋਂ ਚਾਲੀ ਮਿੰਟ ਵਧੀਆ ਪਸੀਨਾ ਵਹਾਉਂਦੇ ਆ, ਉਹ ਤਿੰਨ ਤੋਂ ਚਾਰ ਚਮਚੇ ਵੀ ਇਹਦੇ ਖਾ ਸਕਦੇ ਜਿਹੜੇ ਦੌੜ ਲਾਉਂਦੇ ਆ। ਸੋ ਪਰ ਜਿਨ੍ਹਾਂ ਦਾ ਕੰਮ ਜ਼ਿਆਦਾ ਬੈਠਣ ਦਾ ਏ ਉਹ ਇੱਕ ਜਾਂ ਦੋ ਚਮਚੇ ਇਹਦਾ ਸੇਵਨ ਕਰ ਸਕਦੇ, ਉਹਨਾਂ ਦੀ ਸਿਹਤ ਲਈ ਚੰਗਾ ਹੀ ਹੋਊਗਾ, ਮਾੜਾ ਨਹੀਂ ਹੋਊਗਾ। ਪਰ ਦੋਸਤੋ, ਜੇ ਅਸੀਂ ਇਹਦੀ ਕਹਿ ਲਓ ਵੀ ਇਸਤੇਮਾਲ ਇਹਦਾ ਵੱਧ ਕਰਾਂਗੇ ਤਾਂ ਉਹਦੇ ਨਾਲ ਇਹਦੀ ਕੈਲਰੀਜ਼ ਇਹ 'ਚ ਜ਼ਿਆਦਾ ਹੋਣ ਕਰਕੇ ਸਾਡਾ ਕਹਿ ਲਓ ਵੀ ਮੋਟਾਪੇ ਦੀ ਪਰੇਸ਼ਾਨੀ ਵੀ ਹੌਲੀ ਹੌਲੀ ਆ ਸਕਦੀ ਜੇ ਅਸੀਂ ਵੱਧ ਮਾਤਰਾ 'ਚ ਇਹਨੂੰ ਖਾਵਾਂਗੇ। ਸੋ ਇੱਕ ਲਿਮਟਿਡ ਮਾਤਰਾ ਵਿੱਚ ਇਹ ਸਾਨੂੰ ਬਹੁਤ ਫਾਇਦੇ ਦਿੰਦਾ ਹੈ। ਤੇ ਦੋਸਤੋ, ਖਾਸ ਕਰ ਜਿਹੜੇ ਵਿਟਾਮਿਨ ਕਹਿ ਲਓ ਵੀ ਫੈਟ ਸੋਲੂਬਲ ਹੁੰਦੇ, ਜਿਵੇਂ ਵਿਟਾਮਿਨ ਏ ਹੋ ਗਿਆ, ਵਿਟਾਮਿਨ ਡੀ, ਵਿਟਾਮਿਨ ਈ ਤੇ ਵਿਟਾਮਿਨ ਕੇ, ਇਹ ਚਾਰੇ ਵਿਟਾਮਿਨ ਫੈਟ ਸੋਲੂਬਲ ਹੁੰਦੇ ਆ। ਸੋ ਇਹਨਾਂ ਦੇ ਸਾਡੇ ਸਰੀਰ 'ਚ ਜਜ਼ਬ ਹੋਣ ਵਾਸਤੇ ਘਿਓ ਦੀ ਬਹੁਤ ਜ਼ਰੂਰਤ ਆ। ਸੋ ਜੇ ਅਸੀਂ ਦੇਸੀ ਘਿਓ ਪ੍ਰੋਪਰ ਨਹੀਂ ਲਵਾਂਗੇ ਤਾਂ ਇਹਦੇ ਨਾਲ ਇਹ ਵਿਟਾਮਿਨ ਵੀ ਨਹੀਂ, ਇਹਨਾਂ ਦੀ ਕਮੀ ਹੋ ਸਕਦੀ, ਇਹਨਾਂ ਵਿਟਾਮਿਨਾਂ ਦੀ, ਉਹ ਹਜਮ ਨਹੀਂ ਹੋ ਸਕਦੇ ਸਾਡੇ ਸਰੀਰ 'ਚ। ਸੋ ਦੇਸੀ ਘਿਓ ਦਾ ਇਸਤੇਮਾਲ ਇਹਨਾਂ ਵਿਟਾਮਿਨਾਂ ਦੇ ਕਹਿ ਲਓ ਵੀ ਸਹੀ ਤਰੀਕੇ ਨਾਲ ਸਾਡੇ ਸਰੀਰ 'ਚ ਜਜ਼ਬ ਹੋਣ ਵਾਸਤੇ ਵੀ ਬੜਾ ਜ਼ਰੂਰੀ ਆ। ਦੋਸਤੋ, ਹੁਣ ਦੂਜੇ ਪਾਸੇ ਗੱਲ ਕਰਦੇ ਵੀ ਜਿਹੜੇ ਬਨਸਪਤੀ ਕਹਿ ਲਓ ਵੀ ਪੌਦਿਆਂ ਤੋਂ ਜਾਂ ਸਬਜ਼ੀਆਂ ਤੋਂ ਜਿਹੜੇ ਘਿਓ ਬਣਦੇ ਆ, ਉਹ ਉਹ ਸਾਡੀ ਸਿਹਤ ਲਈ ਕੀ ਕਹਿ ਲਓ ਵੀ ਫਾਇਦਾ ਰੱਖਦੇ ਆ ਜਾਂ ਨੁਕਸਾਨ ਦਿੰਦੇ। ਦੋਸਤੋ, ਅਸਲ ਵਿੱਚ ਜਿਹੜੇ ਬਨਸਪਤੀ ਤੋਂ ਬਣਦੇ ਆ ਘਿਓ, ਉਹਨਾਂ ਨੂੰ ਹਾਈ ਹਾਈਡਰੋਜੀਨੇਟਡ ਕੀਤਾ ਜਾਂਦਾ ਏ ਤੇ ਦੋਸਤੋ, ਉਹਨਾਂ ਨੂੰ ਬਣਾਉਣ ਵਾਸਤੇ ਹਾਨੀਕਾਰਕ ਪਦਾਰਥ ਨਿਕਲ ਦਾ ਵੀ ਇਸਤੇਮਾਲ ਕੀਤਾ ਜਾਂਦਾ। ਸੋ ਇਹ ਦੋਵੇਂ ਚੀਜ਼ਾਂ ਸਾਡੀ ਸਿਹਤ ਲਈ ਹਾਨੀਕਾਰਕ ਆ।
ਤੇ ਨੰਬਰ ਦੋ, ਇਹਨਾਂ ਦਾ ਜਿਹੜਾ ਸਮੋਕਿੰਗ ਪੁਆਇੰਟ ਹੁੰਦਾ ਉਹ ਸਿਰਫ ਦੋ ਸੌ ਹੁੰਦਾ। ਸਮੋਕਿੰਗ ਪੁਆਇੰਟ ਕੀ ਹੁੰਦਾ? ਭਾਵ ਦੋ ਸੌ ਡਿਗਰੀ ਤੇ ਜਾਣ ਤੋਂ ਬਾਅਦ ਇਹ ਘਿਓ ਖਰਾਬ ਹੋ ਜਾਊਗਾ। ਇਸ ਤੋਂ ਸਾਨੂੰ ਫ੍ਰੀ ਰੈਡੀਕਲ ਬਣਨਗੇ, ਮਾੜੇ ਟੌਕਸਿਨਸ ਬਣਨਗੇ, ਜਿਹੜੀ ਸਾਡੀ ਸਿਹਤ ਲਈ ਹਾਨੀਕਾਰਕ ਹੋਣਗੇ। ਤੇ ਦੂਸਰੇ ਪਾਸੇ ਜੇ ਦੇਸੀ ਘਿਓ ਦਾ ਸਮੋਕਿੰਗ ਪੁਆਇੰਟ ਵੇਖੀਏ ਤਾਂ ਉਹਦਾ ਚਾਰ ਸੌ, ਸਾਢੇ ਚਾਰ ਸੌ ਦੇ ਨੇੜੇ ਹੁੰਦਾ ਹੈ। ਸੋ ਕਹਿ ਲਓ ਵੀ ਚਾਰ ਸੌ ਡਿਗਰੀ ਤੱਕ ਜਦੋਂ ਜਾਊਗਾ ਦੇਸੀ ਘਿਓ, ਉਸ ਤੋਂ ਬਾਅਦ ਉਹ ਖਰਾਬ ਹੋਣਾ ਸ਼ੁਰੂ ਹੋਊਗਾ। ਪਰ ਜਿਹੜੇ ਇਹ ਘਿਓ ਆ, ਇਹ ਜਿਹੜੇ ਬਨਸਪਤੀ ਤੋਂ ਬਣਦੇ ਆ, ਇਹ ਦੋ ਸੌ ਡਿਗਰੀ ਤੋਂ ਹੀ ਸਾਨੂੰ ਕਹਿ ਲਓ ਵੀ ਖਰਾਬ ਹੋਣਾ ਸ਼ੁਰੂ ਕਰ ਦਿੰਦੇ ਆ। ਸੋ ਸਾਡੀ ਸਿਹਤ ਲਈ ਬਹੁਤ ਨੁਕਸਾਨਦਾਇਕ ਹੁੰਦੇ ਆ। ਇਹ ਸਾਡੀਆਂ ਨਸਾਂ ਵਿੱਚ ਜੰਮ ਕੇ ਬਲੈਕਿੰਗ ਕਰਦੇ ਆ, ਉਹਨਾਂ 'ਚ ਕਲੌਟ ਬਣਾਉਂਦੇ ਆ ਤੇ ਸਾਡੇ ਦਿਲ ਦੀ ਕਹਿ ਲਓ ਵੀ ਬਿਮਾਰੀਆਂ ਨੂੰ ਸੱਦਾ ਦਿੰਦੇ ਆ ਤੇ ਹਾਰਟ ਅਟੈਕ ਵਰਗੀ ਬਿਮਾਰੀ ਦਾ ਵੀ ਖਤਰਾ ਵਧਾਉਂਦੇ ਆ। ਸੋ ਜਿਹੜੇ ਬਨਸਪਤੀ ਵਾਲੇ ਘਿਓ ਆ, ਇਹਨਾਂ ਨੂੰ ਬਿਲਕੁਲ ਇਹਨਾਂ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਇਹਨਾਂ ਦੀ ਜਗ੍ਹਾ ਤੇ ਅਸੀਂ ਜਿਹੜੇ ਆਇਲ ਆਉਂਦੇ, ਜਿਵੇਂ ਕਹਿ ਲਓ ਵੀ ਸਰ੍ਹੋਂ ਦਾ ਤੇਲ ਵਰਤ ਸਕਦੇ, ਨਾਰੀਅਲ ਦਾ ਤੇਲ, ਫਿਰ ਸਨਫਲਾਵਰ ਦਾ, ਸੂਰਜਮੁਖੀ ਦਾ ਬੀਜਾਂ ਦਾ ਤੇਲ, ਉਹ ਵੀ ਅਸੀਂ ਵਰਤ ਸਕਦੇ ਹਾਂ। ਉਹ ਜਿਹੜੇ ਪਲਾਂਟ ਬੇਸਡ ਆਇਲ ਆ, ਤੇਲ ਆ, ਉਹ ਸਗੋਂ ਸਿਹਤ ਲਈ ਸਾਡੇ ਲਈ ਵਧੀਆ ਮੰਨੇ ਜਾਂਦੇ, ਕਿਉਂਕਿ ਉਹਨਾਂ ਵਿੱਚ ਅਨਸੈਚੂਰੇਟਡ ਫੈਟੀ ਐਸਿਡ ਪਾਏ ਜਾਂਦੇ ਆ। ਤੇ ਦੂਜੇ ਬੰਨੇ ਜਿਹੜਾ ਬਨਸਪਤੀ ਵਾਲੇ ਘਿਓ ਆ, ਉਹਨਾਂ 'ਚ ਜਿਹੜੇ ਟਰਾਂਸਫੈਟ ਦੀ ਮਾਤਰਾ ਹੀ ਹੁੰਦੀ ਆ ਨਿਰੀ। ਸੋ ਜਿਹੜਾ ਟਰਾਂਸਫੈਟ ਆ ਉਹ ਸਾਡੇ ਨਸਾਂ ਵਿੱਚ ਹੀ ਜੰਮਦਾ। ਸੋ ਬਿਲਕੁਲ ਇਹਨਾਂ ਦਾ ਇਸਤੇਮਾਲ ਨਹੀਂ ਕਰਨਾ ਚਾਹੀਦਾ। ਸੋ ਦੋਸਤੋ, ਜਦੋਂ ਵੀ ਤੁਸੀਂ ਖਾਣਾ ਖਾਂਦੇ ਆ, ਇਹਨੂੰ ਬਣਾਉਣ ਵਾਸਤੇ ਤਾਂ ਤੁਸੀਂ ਵਧੀਆ ਰਹੂਗਾ ਸਰ੍ਹੋਂ ਦੇ ਤੇਲ ਦਾ ਇਸਤੇਮਾਲ ਕਰੋ, ਪਰ ਇਹਦੇ ਉੱਪਰੋਂ ਤੁਸੀਂ ਦੇਸੀ ਘਿਓ ਪਾ ਸਕਦੇ ਆ, ਰੋਟੀ ਨੂੰ ਚੋਪੜ ਸਕਦੇ ਆ। ਇਹਦੇ ਨਾਲ ਤੁਹਾਡੀ ਸਿਹਤ ਨੂੰ ਸਗੋਂ ਫਾਇਦੇ ਮਿਲਣਗੇ, ਨੁਕਸਾਨ ਨਹੀਂ ਮਿਲਣਗੇ। ਸੋ ਦੋਸਤੋ, ਇਹ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਇਓ ਤਾਂ ਜੋ ਵੱਧ ਤੋਂ ਵੱਧ ਲੋਕਾਂ ਨੂੰ ਪਤਾ ਲੱਗ ਸਕੇ, ਦੇਸੀ ਘਿਓ ਦਾ ਅਸਲੀਅਤ ਜਾਣ ਸਕਣ ਵੀ ਇਹ ਸਾਨੂੰ ਫਾਇਦੇ ਦਿੰਦਾ ਹੈ, ਨਾ ਕਿ ਨੁਕਸਾਨ ਦਿੰਦਾ ਹੈ। ਕਿਉਂਕਿ ਕੁਝ ਬਹੁਤ ਸਮਾਂ ਪਹਿਲਾਂ ਤੋਂ ਸਾਡੇ ਜਿਹੜਾ ਕਹਿ ਲਓ ਵੀ ਕਲਚਰ ਵਿੱਚ ਜਿਹੜੇ ਆ ਬਨਸਪਤੀ ਵਾਲੇ ਘਿਓ ਆ ਜਾਂ ਜਿਹੜੇ ਰਿਫਾਈਨਡ ਕੀਤੇ ਜਾਂਦੇ ਆ ਤੇਲ, ਉਹਨਾਂ ਦੀ ਵਰਤੋਂ ਵੱਧ ਗਈ ਆ, ਜਿਹਦੇ ਕਰਕੇ ਸਾਡੀ ਸਿਹਤ ਨੂੰ ਨੁਕਸਾਨ ਵੀ ਵੱਧ ਗਏ, ਉਨੀਆਂ ਬਿਮਾਰੀਆਂ ਵੱਧ ਗਈਆਂ ਦਿਲ ਦੀਆਂ। ਸੋ ਅਸੀਂ ਦੁਬਾਰਾ ਜੇ ਦੇਸੀ ਘਿਓ ਦਾ ਇਸਤੇਮਾਲ ਕਰਨਾ ਸ਼ੁਰੂ ਕਰ ਦਈਏ ਤਾਂ ਅਸੀਂ ਆਪਦੀ ਸਿਹਤ ਨੂੰ ਠੀਕ ਰੱਖ ਸਕਦੇ। ਸੋ ਇਹ ਜਾਣਕਾਰੀ ਨੂੰ ਸ਼ੇਅਰ ਕਰਿਓ ਤੇ ਦੋਸਤੋ ਆਪਣੇ ਪੇਜ ਨੂੰ ਵੀ ਫੋਲੋ ਕਰ ਲਿਓ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਸਿਹਤ ਨੂੰ ਲੈ ਕੇ ਵੀਡੀਓਜ਼ ਬਣਾਉਣਾ ਉਹ ਤੁਹਾਡੇ ਤੱਕ ਆਸਾਨੀ ਨਾਲ ਤੇ ਸੌਖੇ ਤਰੀਕੇ ਨਾਲ ਪਹੁੰਚਣ। ਸੋ ਇਜਾਜ਼ਤ ਦਿਓ, ਧੰਨਵਾਦ।